ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ ਤਣਾਵ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ ਇੱਕ ਮਿਸ ਕਾਲ ਮਾਰਨੀ ਹੈ ਤੁਸੀਂ ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ ਕੀ ਜੀ ਪਿੰਡ ਬਲਰਾਚੇ ਮਰਡਰ ਹੋਇਆ ਇਹ 21 ਜੂਨ ਦੀ ਗੱਲ ਹੈਗੀ ਹੈ ਇਹ ਇਹਦੇ ਪਿੱਛੇ ਜਿਹੜੀ ਸੋਰੀ ਹੈ ਬੇਸਿਕਲੀ ਜਿਹੜਾ ਮਰਨ ਵਾਲਾ ਮ੍ਰਿਤਕ ਹੈ ਉਹਦਾ ਨਾਂ ਜਗਸੀਰ ਸਿੰਘ ਹੈ ਤੇ ਉਹਦੀ ਵਾਈਫ ਹਰਪ੍ਰੀਤ ਕੌਰ ਹੈ ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਕਿੰਨੇ ਰਿਲੇਸ਼ਨ ਸੀਗੇ ਜਿਹੜੇ ਰਿਲੇਸ਼ਨ ਕਾਫੀ ਧੇਰ ਤੋਂ ਪਿਛਲੇ ਸਾਲ ਸਵਾ ਸਾਲ ਤੋਂ ਚੱਲਦੇ ਆ ਰਹੇ ਸੀ ਤੇ ਜਿਸ ਕਰਕੇ ਉਹ ਇਨੂੰ ਮਤਲਬ ਕਹਿੰਦਾ ਸੀ ਮੈਂ ਤੇਰਾ ਵਿਆਹ ਕਰਾਉਣਾ ਚਾਹੁੰਦਾ ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰਾ ਵਿਆਹ ਨਹੀਂ ਕਰਾ ਸਕਦੀ ਤੇ ਇਹਨੂੰ ਜਿਹੜਾ ਹੈਗਾ ਇਹ ਰੋੜਾ ਹਟਾਉਣਾ ਪੈਣਾ ਇਸੇ ਵਜ੍ਹਾ ਕਰਕੇ ਇਹਨਾਂ ਨਜਾਇਜ਼ ਤਾਲੂਕਾਤ ਕਰਕੇ ਉਹਨੇ ਇਹਦਾ ਜਗਸੀਰ ਸਿੰਘ ਦਾ ਮਰਡਰ ਕਰਤਾ ਜਿਹੜਾ ਮਾਰਨ ਵਾਲਾ ਕੋਈ ਸਕੀਪੂਆ ਦਾ ਮੁੰਡਾ ਉਹਦਾ ਨਾਮ ਲਖਪ੍ਰੀਤ ਸਿੰਘ ਹੈ ਉਹ ਸੌਂਦਿਆ ਪਿੰਡ ਦਾ ਰਹਿਣ ਵਾਲਾ ਜਿਲ੍ਹਾ ਮਾਨਸਾ ਦਾ ਤੇ ਇਹ ਫਿਰ ਇਹਨਾਂ ਨੇ ਮਤਲਬ ਪੁਲਿਸ ਨੂੰ ਸੂਚਿਤ ਕੀਤੇ ਬਿਨਾਂ ਸੰਸਕਾਰ ਕਰ ਦਿੱਤਾ ਸੀ ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਿਹੜੀ ਕੋਈ ਉਹਦੇ 60 ਵਜੇ ਆ ਡਿਡਨ ਰੋਗ ਨਹੀਂ ਕਰਕੇ ਵਜੇ ਹੋਈ ਹੈ ਮਤਲਬ ਅਨਪੜ੍ਹਿਆ ਪਰਿਵਾਰ ਹੈ ਬਹੁਤ ਅਵੇਅਰ ਨਹੀਂ ਹੈਗੇ ਤੇ ਉਸ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਗੱਲ ਆਈ ਜਦੋਂ ਉਹਨਾਂ ਨੇ ਸਾਡੇ ਕੋਲ ਬਿਆਨ ਲਖਾਇਆ ਤਾਂ ਫਿਰ ਇਹਦੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਕਤਲਦਮ ਕਦਮਾ ਦਰਜ ਕਰਕੇ ਅਰਪ੍ਰੀਤ ਕੌਰ ਨੂੰ ਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ ਉਹ ਹੁਣ 4 ਦਿਨਾਂ ਦੇ ਪੁਲਿਸ ਰਵਾਨਦੇ ਨੇ ਤੇ ਅੱਗੇ ਤਫ਼ਤੀਸ਼ ਜਾਰੀ ਹੈ ਮਾਰਦੇ ਨਹੀਂ ਕਿਹੜੀ ਕਰ ਰਿਹਾ ਮਾਰਨ ਲਈ ਕਿਉਂਕਿ ਉਹਦੇ ਜਿਹੜਾ ਸੱਤ ਪਿਛਲੇ ਪਾਸੇ 60 ਸੀਗੀ ਤੇ ਉਹ ਜਿਹੜਾ ਉਹਦੇ ਬਾਰੇ ਅਜੇ ਤਫ਼ਤੀਸ਼ ਚੱਲ ਰਹੀ ਹੈ ਉਹ ਤੁਹਾਨੂੰ ਦੁਬਾਰਾ ਅਸੀਂ ਅਪਡੇਟ ਕਰ ਜਾਵਾਂਗੇ ਕੀ ਨਾਮ ਹੈਗਾ ਮਿਰਨਾ ਪਰਗੜ ਜੀ ਪਿੰਡ ਪਿੰਡ ਬਲਰਾਈ ਇੱਕ ਮੌਤ ਹੋਈ ਹੈ ਨੌਜਵਾਨ ਦੀ ਜਕਸੀਰ ਸਿੰਘ ਦੀ ਜੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਕਤਲ ਹੋਇਆ ਦਾ ਹਾਂਜੀ ਕਿ ਕਹਾਣੀ ਕੀ ਹੈ ਪੂਰੀ ਕਿਸ ਤਰ੍ਹਾਂ ਕੁਝ ਵਾਪਰ ਰਹੀ ਹੈ ਇਹ ਕਹਾਣੀ 21 ਤਰੀਕ ਦੀ ਹੈ ਜੀ ਵੀ ਮੈਂ ਬਾਹਰ ਰਹਿੰਦਾ ਹੁੰਦਾ ਸੀਗਾ ਜੀ ਵੀ ਜਦੋਂ ਅਸੀਂ ਰੋਟੀ ਠੂਟੀ ਬਣਾ ਕੇ ਲੈ ਕੇ ਘਰੋਂ ਜੀ ਸਾਨੂੰ ਪਤਾ ਲੱਗਿਆ ਮੈਂ ਸ਼ਾਮ ਨੂੰ ਆਇਆ ਜੀ ਸਾਨੂੰ ਉਦੋਂ ਪਤਾ ਲੱਗਿਆ ਵੀ ਮੇਰਾ ਭਰਾ ਇੱਥੇ ਲੇਟਿਆ ਹੋਇਆ ਜੀ ਘਰ ਇਹਦੀ ਡੈਥ ਹੋਈ ਹੋਈ ਸੀਗੀ ਕੋਤੋਂ ਬਾਅਦ ਜਦੋਂ ਅਸੀਂ ਸੰਸਕਾਰ ਵਗੈਰਾ ਸਭ ਕੁਝ ਕਰਤਾ ਉਤੋ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਇਹ 20 ਤਰੀਕ ਨੂੰ ਸ਼ਾਮ ਨੂੰ ਲੈਰੇ ਗਣੇ ਜਾ ਰਹੇ ਸੀਗੇ ਇੱਕ ਮੇਰਾ ਭਰਾ ਸੀ ਇੱਕ ਮੇਰੀ ਭੂਆ ਦਾ ਮੁੰਡਾ ਲਖਪ੍ਰੀਤ ਸਿੰਘ ਇੱਕ ਨਾਲ ਉਹਦੇ ਹੋਰ ਮੁੰਡਾ ਸੀਗਾ ਜੀ ਸਾਨੂੰ ਜਦੋਂ ਕਿਸੇ ਨੇ ਦੱਸਿਆ ਵੀ ਇਹ ਤਿੰਨੇ ਰਾਤ ਨੂੰ ਦੇ 20 ਤਰੀਕ ਨੂੰ ਜਾ ਰਹੇ ਸੀਗੇ ਵੀ ਉਹ ਤੋਂ ਬਾਅਦ ਅਸੀਂ ਜਦੋਂ ਸੰਸ ਫੁੱਲ ਵਗੈਰਾ ਪਾਤੇ ਉਹਦੇ ਉਹ ਤੋਂ ਬਾਅਦ ਅਸੀਂ ਕੈਮਰੇ ਚੈੱਕ ਕਰਾਏ ਗਵੰਡੀਆਂ ਦੇ ਜੀ ਉਹ ਤੋਂ ਬਾਅਦ ਸਾਨੂੰ ਉਹ ਤੇ ਸ਼ੱਕ ਲੱਗਿਆ ਜੀ ਅਸੀਂ ਉਹਦੇ ਕੋਲ ਕੌਂਸਲ ਨੂੰ ਇਨਕੁਆਰੀ ਕੀਤੀ ਕੋਲ ਸਿਨਿਸ਼ਾਨ ਮੀਨ ਕੀਤੀ ਹੈ ਜੀ ਅੱਛਾ ਹਾਂਜੀ ਕੀ ਪਤਾ ਲੱਗਿਆ ਕੌਣ ਕੌਣ ਆਇਆ ਉਹਦੇ ਵਿੱਚ ਮੇਰੀ ਭੂਆ ਦਾ ਮੁੰਡਾ ਜੀ ਇੱਕ ਮੇਰੀ ਉਹਦਾ ਨਾਮ ਲਖਮੀ ਸਿੰਘ ਆ ਜੀ ਇੱਕ ਮੇਰੀ ਭਾਬੀ ਸੀ ਹਰਪ੍ਰੀਤ ਕੌਰ ਜੀ ਬਖੋਰੇ ਕਲਾਂ ਦੀ ਹੁਣ ਕੀ ਕਾਰਵਾਈ ਕੀਤੀ ਹੈ ਪੁਲਿਸ ਹੁਣ ਤੱਕ ਤਾਂ ਉਹਨਾਂ ਨੂੰ ਦੋਨਾਂ ਨੂੰ ਸਾਰਿਆਂ ਨੂੰ ਫੜ ਰੱਖਿਆ ਜੀ ਅੱਗੇ ਉਹਨਾਂ ਨੇ ਬਾ ਕੀ ਕਰਦੇ ਹੋ ਪੁਸਤੋਂ ਜਾਂ ਸਰਕਾਰ ਕੋਲ ਸਾਨੂੰ ਇਨਸਾਫ ਚਾਹੀਦਾ ਜੀ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ